ਵੇਖੋ ਜੀ, ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਆ ਬੜੇ ਅਹਿਮ ਹੈ, ਕਿਉਂਕਿ 2.5 ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ, ਤਾਂ 2.5 ਸਾਲ ਦੇ ਜਿਹੜੇ ਸਰਕਾਰ ਦੇ ਕੀਤੇ ਹੋਏ ਕੰਮ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ, ਸਾਡੇ ਵਿਧਾਇਕਾਂ ਵੱਲੋਂ, ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਹੈ, ਉਹਨਾਂ ਦਾ ਜਿਹੜਾ ਕੰਮ ਹੈ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ 'ਚ ਫਤਵਾ ਦਿੱਤਾ। ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਦੇਖੋ ਚੱਬੇਵਾਲ ਤੋਂ ਇੱਕ 30 ਸਾਲ ਦਾ ਯੰਗ ਡਾਕਟਰ ਹੁਣ Punjab ਦੀ ਵਿਧਾਨ ਸਭਾ ਦਾ ਜਿਹੜਾ ਹੈ ਉਹ ਸਭ ਤੋਂ ਯੰਗੈਸਟ ਮੈਂਬਰ ਹੋਊਗਾ। ਇੱਦਾਂ ਹੀ ਡੇਰਾ ਬਾਬਾ ਨਾਨਕ ਤੇ ਚਾਹੇ ਗਿੱਦੜਬਾਹਾ ਹੋਵੇ, ਤੁਸੀਂ ਦੇਖ ਸਕਦੇ ਹੋ ਸੀਟਾਂ ਦੋਨੋਂ ਕਹਿੰਦੇ ਕਹਾਂਦੇ ਕਾਂਗਰਸ ਦੀ ਟਰਫ ਸੀਗੀਆਂ ਪਿਛਲੇ ਕਈ ਸਾਲਾਂ ਤੋਂ।
ਕਹਿੰਦੇ ਸੀ ਬਹੁਤ ਵੱਡੇ ਲੀਡਰਾਂ ਦੇ ਤਾਈਓ ਹੌਟ ਸੀਟ ਬਣੀ ਹੈ, ਕਹਿੰਦੇ ਆਗੂ ਨੇ ਕਹਿੰਦੇ।
ਤੇ ਹਾਂ, ਹੌਟ ਤੇ ਵੱਡੇ ਹੋਣੀ ਤੇ ਉਹਨਾਂ ਦੇ ਹੰਕਾਰ ਦਾ ਜਿਹੜਾ ਹੈ ਅੱਜ ਉਸ ਦਾ ਪਤਨ ਹੋਇਆ। ਜਿਸ ਤਰੀਕੇ ਨਾਲ ਉਹਨਾਂ ਦਾ ਹੰਕਾਰ ਸੀ, ਤੁਸੀਂ ਪੂਰੇ ਉਹਦੇ ਇਲੈਕਸ਼ਨ ਕੰਪੇਨ 'ਚ ਦੇਖੋ ਜੋ ਉਹਨਾਂ ਦੀ ਬੋਲਬਾਣੀ ਸੀ, ਅੱਜ ਉਸ ਹੰਕਾਰ ਦਾ ਪਤਨ ਹੋਇਆ। ਲੋਕ ਜਿਹੜੇ ਆ ਨਿਮਰਤਾ ਨੂੰ, ਲੋਕ ਕੰਮ ਦੀ ਰਾਜਨੀਤੀ ਨੂੰ, ਉਸ ਨੂੰ ਪਸੰਦ ਕਰਦੇ ਆ। ਤੇ ਤੁਸੀਂ ਜਿੰਨੀ ਮਰਜ਼ੀ ਨਫ਼ਰਤ ਦੀ ਰਾਜਨੀਤੀ, ਜਿੰਨੀ ਮਰਜ਼ੀ ਭੱਦੀ ਸ਼ਬਦਾਵਲੀ ਦੀ ਰਾਜਨੀਤੀ ਕਰੀ ਜਾਓ, ਅੰਤ ਦੇ ਵਿੱਚ ਜਿਹੜੀ ਜਿੱਤ ਹੈ ਉਹ ਕੰਮਾਂ ਦੇ ਉੱਤੇ ਜਿੱਤ ਹੁੰਦੀ ਹੈ। ਇਹ ਦੋਨੋਂ ਸੀਟਾਂ ਦੇ ਉੱਤੇ, ਚਾਹੇ ਤੁਸੀਂ ਗਿੱਦੜਬਾਹਾ ਲਾ ਲਓ, ਚਾਹੇ ਡੇਰਾ ਬਾਬਾ ਨਾਨਕ ਲਾ ਲਓ।
ਪਰ ਬਿਆਨਾਂ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਚਾਹੇ ਭੱਦੀ ਸ਼ਬਦਾਵਲੀ ਦੀ ਗੱਲ ਹੈ, ਕਿਤੇ ਨਾ ਕਿਤੇ ਲੀਡਰਾਂ ਨੇ ਕਰੀਆਂ ਇਹ ਚੀਜ਼ਾਂ ਸਾਰੀਆਂ।
ਤੁਹਾਡੇ ਸਾਹਮਣੇ ਕੀ ਕੁਛ ਕੀ ਕਿੱਦਾਂ ਦੀ ਤੁਸੀਂ ਖੋਲ ਕੇ ਦੇਖੋ ਜੀ। ਤੁਸੀਂ ਆਪਣੀ ਗੱਲ ਕਰੋ ਨਾ ਜੀ, ਆਪਣੇ ਏਜੰਡਾ ਰੱਖੋ। ਹਾਂ, ਤੁਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨਾ, ਉਹਦਾ ਵੀ ਇੱਕ ਢੰਗ ਤਰੀਕਾ ਹੁੰਦਾ, ਉਹਦੀ ਪਾਲਿਸੀ ਨੂੰ ਪਰ ਕਿੱਦਾਂ ਤੂੰ ਕਿਸੇ ਦਾ ਯਾਨੀ ਇੰਨੀ ਘਟੀਆ ਸ਼ਬਦਾਵਲੀ, ਉਹਦਾ ਲੋਕਾਂ ਨੇ ਜਵਾਬ ਦਿੱਤਾ।
ਕਿਹਾ ਜਾ ਸਕਦਾ ਬਾਈ ਵਾਲਾ ਹਜੇ ਵੀ ਉਹੀ ਐਟੀਟਿਊਡ ਕਾਇਮ ਹੈ ਵੀ ਲੋਕ ਵੱਡੇ ਲੀਡਰਾਂ ਤੋਂ ਹਟ ਕੇ ਆਮ ਲੀਡਰਾਂ ਕੰਨੀ ਗਏ ਨੇ।
ਬਿਲਕੁਲ ਕਾਇਮ ਹੈ। ਤੇ ਮੈਂ ਤੁਹਾਨੂੰ ਇਹ ਦੱਸ ਦਵਾਂ, ਇਸ ਨੇ ਇੱਕ ਜਿਹੜਾ ਹੈ ਨੀਂਹ ਜਿਹੜੀ ਹੈ ਰੱਖ ਦਿੱਤੀ ਹੈ ਤੇ ਇਹ ਆਮ ਆਦਮੀ ਪਾਰਟੀ ਹਰ ਦਿਨ ਜਿਹੜੀ ਹੈ Punjab 'ਚ ਹੋਰ ਮਜ਼ਬੂਤ ਹੋ ਰਹੀ ਹੈ ਤੇ ਸਾਨੂੰ ਵੀ ਕੌਨਫੀਡੈਂਸ ਆਉਂਦਾ ਸੀ ਹੁਣ ਹੋਰ ਮਿਹਨਤ ਨਾਲ ਲੋਕਾਂ ਲਈ ਹੋਰ ਸਮਰਪਿਤ ਹੋ ਕੇ ਕੰਮ ਕਰਾਂਗੇ। ਵੇਖੋ ਜੀ, ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਆ ਬੜੇ ਅਹਿਮ ਹੈ, ਕਿਉਂਕਿ 2.5 ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ, ਤਾਂ 2.5 ਸਾਲ ਦੇ ਜਿਹੜੇ ਸਰਕਾਰ ਦੇ ਕੀਤੇ ਹੋਏ ਕੰਮ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ, ਸਾਡੇ ਵਿਧਾਇਕਾਂ ਵੱਲੋਂ, ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਹੈ, ਉਹਨਾਂ ਦਾ ਜਿਹੜਾ ਕੰਮ ਹੈ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ 'ਚ ਫਤਵਾ ਦਿੱਤਾ। ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਦੇਖੋ ਚੱਬੇਵਾਲ ਤੋਂ ਇੱਕ 30 ਸਾਲ ਦਾ ਯੰਗ ਡਾਕਟਰ ਹੁਣ Punjab ਦੀ ਵਿਧਾਨ ਸਭਾ ਦਾ ਜਿਹੜਾ ਹੈ ਉਹ ਸਭ ਤੋਂ ਯੰਗੈਸਟ ਮੈਂਬਰ ਹੋਊਗਾ। ਇੱਦਾਂ ਹੀ ਡੇਰਾ ਬਾਬਾ ਨਾਨਕ ਤੇ ਚਾਹੇ ਗਿੱਦੜਬਾਹਾ ਹੋਵੇ, ਤੁਸੀਂ ਦੇਖ ਸਕਦੇ ਹੋ ਸੀਟਾਂ ਦੋਨੋਂ ਕਹਿੰਦੇ ਕਹਾਂਦੇ ਕਾਂਗਰਸ ਦੀ ਟਰਫ ਸੀਗੀਆਂ ਪਿਛਲੇ ਕਈ ਸਾਲਾਂ ਤੋਂ।
ਕਹਿੰਦੇ ਸੀ ਬਹੁਤ ਵੱਡੇ ਲੀਡਰਾਂ ਦੇ ਤਾਈਓ ਹੌਟ ਸੀਟ ਬਣੀ ਹੈ, ਕਹਿੰਦੇ ਆਗੂ ਨੇ ਕਹਿੰਦੇ।
ਤੇ ਹਾਂ, ਹੌਟ ਤੇ ਵੱਡੇ ਹੋਣੀ ਤੇ ਉਹਨਾਂ ਦੇ ਹੰਕਾਰ ਦਾ ਜਿਹੜਾ ਹੈ ਅੱਜ ਉਸ ਦਾ ਪਤਨ ਹੋਇਆ। ਜਿਸ ਤਰੀਕੇ ਨਾਲ ਉਹਨਾਂ ਦਾ ਹੰਕਾਰ ਸੀ, ਤੁਸੀਂ ਪੂਰੇ ਉਹਦੇ ਇਲੈਕਸ਼ਨ ਕੰਪੇਨ 'ਚ ਦੇਖੋ ਜੋ ਉਹਨਾਂ ਦੀ ਬੋਲਬਾਣੀ ਸੀ, ਅੱਜ ਉਸ ਹੰਕਾਰ ਦਾ ਪਤਨ ਹੋਇਆ। ਲੋਕ ਜਿਹੜੇ ਆ ਨਿਮਰਤਾ ਨੂੰ, ਲੋਕ ਕੰਮ ਦੀ ਰਾਜਨੀਤੀ ਨੂੰ, ਉਸ ਨੂੰ ਪਸੰਦ ਕਰਦੇ ਆ।
ਤੇ ਤੁਸੀਂ ਜਿੰਨੀ ਮਰਜ਼ੀ ਨਫ਼ਰਤ ਦੀ ਰਾਜਨੀਤੀ, ਜਿੰਨੀ ਮਰਜ਼ੀ ਭੱਦੀ ਸ਼ਬਦਾਵਲੀ ਦੀ ਰਾਜਨੀਤੀ ਕਰੀ ਜਾਓ, ਅੰਤ ਦੇ ਵਿੱਚ ਜਿਹੜੀ ਜਿੱਤ ਹੈ ਉਹ ਕੰਮਾਂ ਦੇ ਉੱਤੇ ਜਿੱਤ ਹੁੰਦੀ ਹੈ। ਇਹ ਦੋਨੋਂ ਸੀਟਾਂ ਦੇ ਉੱਤੇ, ਚਾਹੇ ਤੁਸੀਂ ਗਿੱਦੜਬਾਹਾ ਲਾ ਲਓ, ਚਾਹੇ ਡੇਰਾ ਬਾਬਾ ਨਾਨਕ ਲਾ ਲਓ।
ਪਰ ਬਿਆਨਾਂ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਚਾਹੇ ਭੱਦੀ ਸ਼ਬਦਾਵਲੀ ਦੀ ਗੱਲ ਹੈ, ਕਿਤੇ ਨਾ ਕਿਤੇ ਲੀਡਰਾਂ ਨੇ ਕਰੀਆਂ ਇਹ ਚੀਜ਼ਾਂ ਸਾਰੀਆਂ।
ਤੁਹਾਡੇ ਸਾਹਮਣੇ ਕੀ ਕੁਛ ਕੀ ਕਿੱਦਾਂ ਦੀ, ਤੁਸੀਂ ਖੋਲ ਕੇ ਦੇਖੋ ਜੀ। ਤੁਸੀਂ ਆਪਣੀ ਗੱਲ ਕਰੋ ਨਾ ਜੀ, ਆਪਣੇ ਏਜੰਡਾ ਰੱਖੋ। ਹਾਂ, ਤੁਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨਾ, ਉਹਦਾ ਵੀ ਇੱਕ ਢੰਗ ਤਰੀਕਾ ਹੁੰਦਾ, ਉਹਦੀ ਪਾਲਿਸੀ ਨੂੰ ਪਰ ਕਿੱਦਾਂ ਤੂੰ ਕਿਸੇ ਦਾ, ਯਾਨੀ ਇੰਨੀ ਘਟੀਆ ਸ਼ਬਦਾਵਲੀ, ਉਹਦਾ ਲੋਕਾਂ ਨੇ ਜਵਾਬ ਦਿੱਤਾ।
ਕਿਹਾ ਜਾ ਸਕਦਾ ਬਾਈ ਵਾਲਾ ਹਜੇ ਵੀ ਉਹੀ ਐਟੀਟਿਊਡ ਕਾਇਮ ਹੈ ਵੀ ਲੋਕ ਵੱਡੇ ਲੀਡਰਾਂ ਤੋਂ ਹਟ ਕੇ ਆਮ ਲੀਡਰਾਂ ਕੰਨੀ ਗਏ ਨੇ?
ਬਿਲਕੁਲ ਕਾਇਮ ਹੈ। ਤੇ ਮੈਂ ਤੁਹਾਨੂੰ ਇਹ ਦੱਸ ਦਵਾਂ, ਇਸ ਨੇ ਇੱਕ ਜਿਹੜਾ ਹੈ ਨੀਂਹ ਜਿਹੜੀ ਹੈ ਰੱਖ ਦਿੱਤੀ ਹੈ ਤੇ ਇਹ ਆਮ ਆਦਮੀ ਪਾਰਟੀ ਹਰ ਦਿਨ ਜਿਹੜੀ ਹੈ Punjab 'ਚ ਹੋਰ ਮਜ਼ਬੂਤ ਹੋ ਰਹੀ ਹੈ ਤੇ ਸਾਨੂੰ ਵੀ ਕੌਨਫੀਡੈਂਸ ਆਉਂਦਾ ਸੀ ਹੁਣ ਹੋਰ ਮਿਹਨਤ ਨਾਲ ਲੋਕਾਂ ਲਈ ਹੋਰ ਸਮਰਪਿਤ ਹੋ ਕੇ ਕੰਮ ਕਰਾਂਗੇ।